ਹਾਂਜੀ, ਕੀ ਹਾਲ ਜੀ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਲੈ ਕੇ ਆਏ ਪੰਦਰਾਂ ਮਈ ਦੋ ਹਜ਼ਾਰ ਪੱਚੀ ਦੀਆਂ ਬਾਜ਼ੀਆਂ ਦੇ ਨਤੀਜੇ। ਜੇ ਕਿਸੇ ਵੀਰ ਨੇ ਅਪਡੇਟ ਦੇਣੀ ਹੋਵੇ ਤਾਂ ਹੇਠ ਦਿੱਤੇ ਨੰਬਰ 'ਤੇ WhatsApp ਕਰ ਸਕਦੇ ਆ ਜੀ, ਆਪਣੇ ਪਿੰਡ ਦੀ ਬਾਜੀ ਦੀ ਅਪਡੇਟ ਭੇਜ ਸਕਦੇ ਆ। ਹਾਂਜੀ, ਬਾਜੀ ਆ ਗਈ ਜੀ ਪਿੰਡ ਪੱਬੀਆਂ, ਜ਼ਿਲ੍ਹਾ ਲੁਧਿਆਣਾ, ਪੰਦਰਾਂ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਇੱਕ ਸੌ ਨੌ ਕਬੂਤਰ ਉੱਡੇ ਸੀਗੇ ਜੀ ਬੱਤੀ ਸੌ ਮੁੱਢ ਨੂੰ। ਚਾਰਾਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ। ਪਹਿਲਾ ਨੰਬਰ ਬਣਾਇਆ ਜੀ ਫੌਜੀ ਮੜਿਆਣੀ, ਮੋਟਰਸਾਈਕਲ ਪਲੱਸ ਸਾਂਝੀ। ਦੂਜਾ ਨੰਬਰ ਬਣਾਇਆ ਜੀ ਪ੍ਰੇਮੀ ਚੌਂਕੀ ਮਾਨ, ਫਰਿੱਜ ਪਲੱਸ ਸਾਂਝੀ। ਤੀਸਰਾ ਨੰਬਰ ਬਣਾਇਆ ਜੀ ਮਹੰਤ ਸਿੰਧਵਾਂ, ਕੂਲਰ ਪਲੱਸ ਸਾਂਝੀ। ਚੌਥਾ ਨੰਬਰ ਬਣਾਇਆ ਜੀ ਜੀਤ ਦੁਬਈ ਸਾਂਝੀ। ਚਾਰਾਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ ਜੀ। ਇੱਕ ਸੌ ਨੌ ਉੱਡੇ ਸੀ, ਬੱਤੀ ਸੌ ਮੁੱਢ ਨੂੰ ਟੋਟਲ। ਇਸ ਤੋਂ ਬਾਅਦ ਅਗਲੀ ਬਾਜੀ ਆ ਗਈ ਜੀ ਪਿੰਡ ਬੜਾ ਪਿੰਡ ਜੀ, ਬੜਾ ਪਿੰਡ, ਜ਼ਿਲ੍ਹਾ ਆ ਗਿਆ ਜੀ ਜਲੰਧਰ। ਇਹ ਬਾਜੀ ਆ ਗਈ ਜੀ ਪੰਦਰਾਂ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਇੱਕ ਸੌ ਬਾਈ ਕਬੂਤਰ ਉੱਡੇ ਸੀਗੇ, ਪੰਜ ਹਜ਼ਾਰ ਮੁੱਢ ਨੂੰ ਜੀ। ਛੇਆਂ ਕਬੂਤਰਾਂ 'ਚ ਬਾਜੀ ਹੋ ਗਈ ਸੀਗੀ ਜੀ ਸਾਂਝੀ। ਪਹਿਲਾ ਨੰਬਰ ਬਣਾਇਆ ਜੀ ਪ੍ਰਿੰਸ ਰਾਏਪੁਰ, ਮੋਟਰਸਾਈਕਲ। ਦੂਜਾ ਨੰਬਰ ਬਣਾਇਆ ਜੀ ਦੀਪ ਪੜੈਣ, ਮੋਟਰਸਾਈਕਲ। ਤੀਜਾ ਨੰਬਰ ਬਣਾਇਆ ਜੀ ਜਸਮੀਤ ਪੰਡੋਰੀ ਅਤੇ ਚੌਥਾ ਨੰਬਰ ਬਣਾਇਆ ਜੀ ਮਣੀ ਬਡਾਲਾ, ਗੋਪੀ ਢਾਂਡਵਾਲ ਅਤੇ ਰਿੰਕੂ ਜੌਹਲ ਜੀ। ਇਹ ਛੇ ਕਬੂਤਰ ਸੀਗੇ, ਛੇਆਂ ਦੀ ਬਾਜੀ ਹੋ ਗਈ ਸੀਗੀ ਸਾਂਝੀ। ਪਹਿਲੇ ਦੋ ਮੋਟਰਸਾਈਕਲ ਸੀਗੇ, ਤੀਜੇ ਚੌਥੇ ਨਾਮ ਦਾ ਆਪਾਂ ਨੂੰ ਪਤਾ ਨਹੀਂ ਲੱਗਿਆ ਜੀ। ਅਤੇ ਛੇਆਂ ਕਬੂਤਰਾਂ ਦੀ ਸਾਂਝ ਬਾਜੀ ਹੋਈ ਸੀ, ਸਾਂਝੀ ਹੋਈ ਸੀ ਜੀ। ਇਸ ਤੋਂ ਬਾਅਦ ਆ ਗਈ ਜੀ ਬਾਜੀ ਪਿੰਡ ਸ਼ਿਵਗੜ੍ਹ, ਜ਼ਿਲ੍ਹਾ ਆ ਗਿਆ ਜੀ ਪਟਿਆਲਾ। ਪੰਦਰਾਂ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਤਰੇਹਠ ਕਬੂਤਰ ਉੱਡੇ ਸੀਗੇ, ਬਾਈ ਸੌ ਮੁੱਢ ਨੂੰ ਜੀ। ਪਹਿਲਾ ਨੰਬਰ ਬਣਾਇਆ ਜੀ ਸੱਤਾ ਸ਼ਿਵਗੜ੍ਹ, ਫਰਿੱਜ ਪਲੱਸ ਚੁਤਾਲੀ ਹਜ਼ਾਰ ਦੀ ਜਿੱਤ। ਦੂਜਾ ਨੰਬਰ ਬਣਾਇਆ ਜੀ ਨਾਨੀ ਚੌਦਾਂ, ਫਰਾਟਾ ਪੱਖਾ ਪਲੱਸ ਇਕੱਤੀ ਹਜ਼ਾਰ ਦੀ ਜਿੱਤ। ਅਤੇ ਤੀਜਾ ਨੰਬਰ ਬਣਾਇਆ ਜੀ ਪਰਮਿੰਦਰ ਸੋ ਸੋਟੀ, ਪੱਖਾ ਜੀ। ਇਹਦੀ ਆਪਾਂ ਨੂੰ ਜਿੱਤ ਦਾ ਨਹੀਂ ਪਤਾ ਲੱਗਿਆ ਜੀ ਕਿੰਨੀ ਸੀ। ਤਿੰਨਾਂ ਕਬੂਤਰਾਂ 'ਚ ਬਾਜੀ ਇਹਨਾਂ ਦੀ ਹੋਈ ਸੀਗੀ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ, ਧੰਨਵਾਦ।